ਕਮਲਾ ਜਿਹਾ ਮਿਊਜ਼ੀਅਮ ਆ, ਭੈਣ ਨੇ ਸਾਨੂੰ ਹੀ ਪੁੱਠੇ ਕਰਤਾ। ਪਤਾ ਨਹੀਂ ਕਿਹੋ ਜਿਹਾ ਮਿਊਜ਼ੀਅਮ ਹੈ, ਕੁੱਤਾ ਜਿਹਾ ਕੰਮ ਹੀ ਹੈ। ਐ ਨੂੰ ਫੇਰ ਰਾਹ ਨਿਕਲਦਾ। ਡੈਡੀ, ਆਹ ਹਰੇਕ ਚੀਜ਼ ਦਾ ਨਾ ਲਿਖਿਆ ਹੋਊਗਾ। ਦੇਖ, ਜਿਵੇਂ ਜਿਵੇਂ ਆਪਾਂ ਜਿਹੜੀ ਚੀਜ਼ ਦੇ ਕੋਲ ਦੀ ਲੰਘਦੇ ਆ, ਉਹਦਾ ਇਹਨਾਂ ਦੀ ਐਪ ਆ, ਉਹਦੇ ਤੇ ਆ ਜਾਂਦਾ, ਉਹਦੇ ਬਾਰੇ ਡਿਟੇਲਾਂ ਆਪੇ ਆਈ ਜਾਂਦੀਆਂ। ਇੱਕ ਆਹ ਲੋਹਾ ਇੱਥੇ ਥੱਪਿਆ ਪਿਆ ਬਹੁਤ ਸਾਰਾ, ਕਿੱਡਾ ਰਸ ਆ ਲੋਹੇ ਦਾ, ਹਨਾ? ਇਦਾਂ ਹੀ ਜਿਹੜਾ ਨਿਊਜ਼ੀਲੈਂਡ 'ਚ QUEENSTOWN ਆ, ਉਹ ਵੀ ਇਦਾਂ ਹੀ ਆ ਡੈਡੀ। ਉਹਦੇ ਵੀ ਮੇਨ ਸਟਰੀਟ ਦੇ ਪਿੱਛੇ ਐਂ ਪਹਾੜ ਆ। ਇਹਦਾ ਵੀ ਨਾਂ QUEENSTOWN, ਉਹਦਾ ਵੀ ਇਹੀ ਆ। ਰੁਕਾਵਟ ਮਤਲਬ ਵੀ ਇਹਨਾਂ ਨੇ ਨਾ ਇੱਥੇ ਸੋਨਾ ਕੱਢਣ ਆਏ ਸੀ ਆਪਦੇ, ਸੋਨਾ ਤਾਂ ਨਹੀਂ ਨਿਕਲਿਆ ਇਹਨਾਂ ਨੂੰ, ਪਰ ਇਹਨਾਂ ਨੂੰ ਮਿਲ ਗਿਆ ਕਾਪਰ, ਮਿਲ ਗਿਆ ਤਾਂਬਾ। ਆਹ ਟੋਏ 'ਚ ਫਿਰ ਤਾਂਬਾ ਕੱਢਿਆ ਇਹਨਾਂ ਨੇ ਜ਼ਿਆਦੇ। ਆ ਇੱਧਰ ਨੂੰ ਇੱਥੇ ਆ ਕੇ ਆਹ ਟਰੈਕ ਖਤਮ ਹੁੰਦਾ। ਜਦ ਡੱਬਾ ਇੰਜਣ ਆ ਜਾਂਦਾ ਇੱਥੇ ਮੂਹਰੇ, ਇੰਜਣ ਬਾਹਰ ਲਿਆਉਂਦੇ, ਇੱਥੇ ਲਿਆ ਕੇ ਨਾ ਖੜ੍ਹਾ ਕੇ ਇਹਨੂੰ ਗੋਲ ਘੁਮਾਉਂਦੇ ਆ। ਇਹ ਹਾਲੇ ਵੀ ਚੱਲਦਾ, ਘਾਹ ਜਿਹਾ ਮਿੱਧਿਆ ਪਿਆ ਪਤਾ ਲੱਗਦਾ। ਗੋਲ ਘੁਮਾ ਕੇ ਫੇਰ ਉਹਦਾ ਇੰਜਣ ਦਾ ਮੂੰਹ ਪਰੇ ਨੂੰ ਕਰ ਦਿੰਦੇ ਆ, ਫੇਰ ਉਹਨੂੰ ਤੋਰ ਦਿੰਦੇ। ਲੈ ਵੀ ਆਪਣਾ ਆ ਗਿਆ ਛੇਵਾਂ ਦਿਨ, ਛੇਵੀਂ ਸਵੇਰ ਹੋ ਗਈ। ਆਪਾਂ ਹੈਗੇ ਹਾਂ ਉਸੇ QUEENSTOWN ਸ਼ਹਿਰ ਦੇ ਵਿੱਚ। ਸ਼ਹਿਰ ਤਾਂ ਕਾਹਦਾ, ਟਾਊਨ ਜਿਹਾ ਵਾ ਨਿੱਕਾ ਜਿਹਾ। ਇੱਥੇ ਲਾਉਣੇ ਘੰਟਾ ਖੰਡ, ਇੱਥੇ ਗੇੜਾ ਗੂੜਾ ਦਿੰਦੇ ਆ। ਕਈ ਚੀਜ਼ਾਂ ਹੈਗੀਆਂ ਇੱਥੇ ਦੇਖਣ ਵਾਲੀਆਂ, ਮਤਲਬ ਵੀ ਆਹੀ ਪੁਰਾਣੇ ਰੇਲਵੇ ਰੂਲਵੇ ਲਾਈਨ ਜਿਹੀ ਹੋ ਗਈ ਤੇ ਮਾੜਾ ਮੋਟਾ ਦੋ ਚਾਰ ਹੋਰ ਚੀਜ਼ਾਂ ਹੋਣਗੀਆਂ ਦੇਖਣ ਵਾਲੀਆਂ, ਉਹ ਪਤਾ ਲੱਗ ਜੂਗਾ। ਇਸ ਤੋਂ ਬਾਅਦ ਦੇ ਵਿੱਚ ਹੌਲੀ ਹੌਲੀ ਵੱਧਦੇ ਆ hobart ਵੱਲ ਨੂੰ। ਉੱਧਰ ਲੱਗਣੇ 4 ਕੁ ਘੰਟੇ, 250, 275 ਕਿਲੋਮੀਟਰ ਹੈਗਾ। ਫੇਰ ਚੱਲਦੇ ਆ ਉੱਧਰ ਨੂੰ। ਇੱਕ ਆਹ ਸਾਹਮਣੇ ਟ੍ਰੇਨ ਸਟੇਸ਼ਨ ਹੈ, ਪਹਿਲਾਂ ਤਾਂ ਇਹੀ ਦੇਖੀਏ, ਇਹਦਾ ਦੇਖਦੇ ਆ ਕੀ ਹਿਸਾਬ ਕਿਤਾਬ ਆ। ਇੱਥੇ ਅੰਦਰ ਟ੍ਰੇਨ ਵਗੈਰਾ ਖੜ੍ਹੀ ਮੇਰੇ ਹਿਸਾਬ ਨਾਲ, ਪੁਰਾਣੀ ਟ੍ਰੇਨ। ਆਹ ਵੀ ਲੈ ਕੇ ਜਾਂਦੇ, ਪਤਾ ਨਹੀਂ ਹੁਣ ਵੀ ਆਪਰੇਸ਼ਨ ਲੈ ਕੇ ਜਾਂਦੇ ਹੋਣੇ ਆ ਪਹਾੜਾਂ ਪਹੂੜਾਂ 'ਚ। ਟਾਈਮ ਟੇਬਲ 10 ਵਜੇ ਮੰਡੇ, ਸੰਡੇ ਨੂੰ ਬੰਦ ਆ ਇਹ। ਡੈਡੀ, ਉਹ ਟ੍ਰੇਨ ਲੈ ਕੇ ਜਾਂਦੇ ਆ, ਹੈਗੀ ਵੀ ਟ੍ਰੇਨ ਆ, ਪੁਰਾਣਾ ਇੰਜਣ ਖੜ੍ਹਾ ਹਨਾ। ਮੈਂ ਕਿਹਾ ਟ੍ਰੇਨ ਲੈ ਕੇ ਜਾਂਦੇ ਆ ਇਹ, ਉੱਥੇ ਗੇੜਾ ਦਵਾਉਂਦੇ ਆ ਪਹਾੜਾਂ 'ਚ। ਅੱਛਾ। ਹਾਂ, ਪਰ ਸੰਡੇ ਬੰਦ ਆ। ਆਹ ਕੈਫੇ ਲਿਖਿਆ, ਸਾਈਡ ਤੇ ਬੈਂਚ ਬਣੇ ਆ ਤੇ ਖੱਬੇ ਪਾਸੇ ਕੈਫੇ ਆ ਕੌਫੀ ਕੂਫੀ ਪੀਣ ਨੂੰ। ਇੱਕ ਆਹ ਡੱਬਾ ਮੇਰੇ ਹਿਸਾਬ ਨਾਲ ਪੁਰਾਣਾ ਹੀ ਹੈ ਇਹ ਕੰਮ ਹਨਾ ਡੈਡੀ, 1900 ਦਾ। ਇੱਧਰ ਕੈਫੇ ਵੀ ਹੈਗਾ। ਆਹ ਆ ਗਿਆ ਰਾਤ ਵਾਲਾ ਉਹੀ ਐਮਪਾਇਰ ਹੋਟਲ। ਸੋਹਣਾ ਟਾਊਨ ਆ। ਆਹ ਇਹਦੀ ਸਟਰੀਟ ਜਾਂਦੀ ਆ, ਉਹ ਪਿੱਛੇ ਪਹਾੜ ਆ। ਇਦਾਂ ਹੀ ਜਿਹੜਾ ਨਿਊਜ਼ੀਲੈਂਡ 'ਚ QUEENSTOWN ਆ, ਉਹ ਵੀ ਇਦਾਂ ਹੀ ਆ ਡੈਡੀ। ਉਹਦੇ ਵੀ ਮੇਨ ਸਟਰੀਟ ਦੇ ਪਿੱਛੇ ਐਂ ਪਹਾੜ ਆ। ਇਹਦਾ ਵੀ ਨਾਂ QUEENSTOWN, ਉਹਦਾ ਵੀ ਇਹੀ ਆ। ਉਹ ਸਟੇਸ਼ਨ ਦੇ ਵਿੱਚੋਂ ਨਾ ਜਦੋਂ ਡੱਬਾ ਇੱਧਰ ਨੂੰ ਇੱਥੇ ਆ ਕੇ ਆਹ ਟਰੈਕ ਖਤਮ ਹੁੰਦਾ। ਜਦ ਡੱਬਾ ਇੰਜਣ ਆ ਜਾਂਦਾ ਇੱਥੇ ਮੂਹਰੇ, ਇੰਜਣ ਬਾਹਰ ਲਿਆਉਂਦੇ, ਇੱਥੇ ਲਿਆ ਕੇ ਨਾ ਖੜ੍ਹਾ ਕੇ ਇਹਨੂੰ ਗੋਲ ਘੁਮਾਉਂਦੇ ਆ। ਇਹ ਹਾਲੇ ਵੀ ਚੱਲਦਾ, ਘਾਹ ਜਿਹਾ ਮਿੱਧਿਆ ਪਿਆ ਪਤਾ ਲੱਗਦਾ। ਗੋਲ ਘੁਮਾ ਕੇ ਫੇਰ ਉਹਦਾ ਇੰਜਣ ਦਾ ਮੂੰਹ ਪਰੇ ਨੂੰ ਕਰ ਦਿੰਦੇ ਆ, ਫੇਰ ਉਹਨੂੰ ਤੋਰ ਦਿੰਦੇ ਆ, ਫੇਰ ਲੀਹ ਬਦਲ ਦਿੰਦੇ ਆ ਮੇਰੇ ਹਿਸਾਬ ਨਾਲ, ਸੱਜੇ ਖੱਬੇ ਕਰ ਦਿੰਦੇ ਆ। ਸੋਹਣੀ ਟੈਕਨੋਲੋਜੀ ਆ। ਇੱਕ ਆਹ ਸਟੈਚੂ, ਇੱਥੇ ਪਰਿਵਾਰ ਬੈਠਾ।
ਇਹਦੇ ਪਿਛਲੇ ਪਾਸੇ ਇਹਨਾਂ ਦੇ ਉਹੀ ਹਥਿਆਰ ਜੋ ਕੰਮ ਕਰਨ ਵਾਲੇ ਆ।
ਆਹ 1883 ਆ ਜੇ।
ਆਹ ਫਿਰ ਇਹਨਾਂ ਨੇ ਪਲੇਟਾਂ ਜਿਹੀਆਂ, ਇਹਨਾਂ ਦੇ ਬੰਦੇ ਬੁੰਦੇ ਬਾਹਿਆ, ਡਿਜ਼ਾਈਨ ਬਾਹਿਆ, ਦੱਸਿਆ ਨਾਲ ਦੇ ਨਾਲ ਕੀ।
ਆਹ ਰੇਲਵੇ ਲਾਈਨ ਕੱਢੀ ਹੋਊ ਉਦੋਂ ਦੀ ਗੱਲ ਆ ਇਹ, ਰੇਲਵੇ ਲਾਈਨ ਬਣਾਈ ਆ।
1896 ਚ ਇਹਨਾਂ ਇੱਥੇ ਰੇਲ ਚਲਾ ਤੀ ਸੀ। ਉੱਤੋਂ ਮੈਨੂੰ ਲੱਗਦਾ ਉਹ ਕੱਢ ਦੇਣਾ ਹੈ ਨਾ ਦੂਜਾ ਸੋਨਾ ਸੂਨਾ ਜਾਂ ਕੋਈ ਮਾਈਨ ਕਰਦੇ ਹੋਣੇ।
1903 ਆ ਦੇ ਆ ਗਿਆ।
ਹਾਂ। 1945 'ਚ ਆਹ ਹੋਟਲ ਮੇਰੇ ਹਿਸਾਬ ਨਾਲ ਬਣਿਆ ਸੀ ਜਾਂ ਹਾਲੇ ਚੱਲਦਾ ਹੋਣਾ ਵਾ। ਇਹ ਹੋਟਲ ਹੈਗਾ ਜਮਾਂ ਆਪਣੇ ਸਾਹਮਣੇ। ਉਹ ਵਾਲਾ ਜਿਹੜਾ ਹੋਟਲ ਆ, ਉਹ ਇਹੀ ਚੀਜ਼ ਹੈ, ਇਹਦੇ ਮੂਹਰੇ ਫੋਟੋ ਬਣੀ ਹੋਈ ਹੈ। ਆਹ ਦੇ। ਆਹ ਇੱਥੇ ਇੱਕ ਮਾਈਨਿੰਗ ਮਸ਼ੀਨ ਦਿਖਾਈ ਹੈ, ਜਿਹਦੇ ਨਾਲ ਇਹ ਮਾੜਾ ਪੱਥਰ ਪੁੱਥਰ ਤੋੜਦੇ ਹੁੰਦੇ ਸੀ। ਉਹ ਸਾਹਮਣੇ ਉਹਦੇ ਆਹ ਜਿਹੜਾ ਹੱਥ ਜਿਹਾ ਵਾ, ਇਹ ਉਹ ਪੱਥਰ ਦੇ ਵਿੱਚ ਗਲੀਆਂ ਕੱਢਦਾ ਇੱਕ ਹਿਸਾਬ ਨਾਲ, ਇਹ ਦਿਖਾਇਆ ਹੋਇਆ। ਕਾਫੀ ਟਾਈਮ ਦੀ ਟੈਕਨੋਲੋਜੀ ਇਹਨਾਂ ਕੋਲ ਟਾਈਮ ਨਾਲ ਹੀ ਆ ਗਈ ਸੀ। ਮਾਈਨਰਜ਼ ਸਾਈਡਿੰਗ। ਹਾਂ, QUEENSTOWN ਤੋਂ ਤੁਰਿਆਂ ਨੂੰ ਹਾਲੇ 3 ਕੁ ਮਿੰਟ, 5-7 ਮਿੰਟ ਹੋਏ ਸੀ, ਤਾਂ ਇੱਥੇ ਆ ਲੁੱਕ ਆਊਟ ਜਿਹੀ ਬਣਦੀ ਆ। ਲੁੱਕ ਆਊਟ ਆਇਆ ਵੀ ਪਹਾੜਾਂ ਦੇ ਵਾਹਵਾ ਉੱਚੇ ਆ ਗਏ ਆਪਾਂ, ਔਰ ਰਾਹ ਤਾਂਹ ਨੂੰ ਜਾਣਾ ਆਪਾਂ ਇੱਧਰ ਨੂੰ। ਇੱਕ ਇਹਨਾਂ ਨੇ ਬੋਰਡ ਜਿਹਾ ਸੋਹਣਾ ਲਾਇਆ, ਇੱਥੋਂ ਜਿਹੜਾ ਥੱਲੇ ਟਾਊਨ ਦੀਂਹਦਾ ਵਾ ਸਾਰਾ QUEENSTOWN ਹੀ ਆ, ਜਿਹੜਾ ਆਪਾਂ ਛੱਡ ਕੇ ਆਏ ਆ। ਹਾਂ, ਸੋਹਣੀ ਆ ਲੁੱਕ ਆਊਟ, ਨਾਲੇ ਰੁਕਣਾ ਬਣਦਾ। ਆਪਾਂ ਨੂੰ ਹਾਲੇ ਚੜ੍ਹਾਈ ਪਈ ਜਾਂਦੀ ਆ ਪਿਛਲੇ 5-6 ਮਿੰਟਾਂ ਦੀ। ਤੇ ਉੱਥੇ ਵੀ ਲਿਖਿਆ QUEENSTOWN ਉਹਦੇ ਪਹਾੜ ਤੇ, ਉਹਦੇ ਪਹਾੜ ਤੇ QUEENSTOWN ਲਿਖਿਆ ਉਹਦੇ।
ਉਹ ਐਂ ਕਲੀ ਜਿਹੇ ਪਹਾੜ ਹੁੰਦੇ ਆ ਉਹ, ਹਨਾ ਉਹਦੇ।
ਆ ਚੂਨਾ ਜਿਹਾ ਵਾ।
ਚੂਨਾ ਜਿਹਾ, ਹਨਾ।
ਹਾਂ, ਚੱਲੀਏ ਫਿਰ ਅੱਗੇ ਇੱਥੋਂ। ਇੱਥੋਂ ਸੂਰਜ ਵਾਲਾ ਆ ਗਿਆ ਹੁਣ। ਉੱਧਰੋਂ ਬਾਹਲੇ ਘੈਂਟ ਪਹਾੜ ਸੀ, ਜਿਸ ਆਪਾਂ ਗੱਲ ਕਰਦੇ ਪਹਾੜਾਂ ਦੀ। ਚੱਲੀ ਜਾਣ ਕੋਈ ਨਹੀਂ। ਹਾਰਸ ਟੇਲ ਫਾਲਸ ਆ, ਤਾਂ ਚੜ੍ਹ ਕੇ ਬੰਦਾ ਤੁਰ ਕੇ ਜਾ ਕੇ ਆ।
ਇਹਦਾ ਰੋਕਣਗੇ ਇੱਥੇ।
ਆਇਰਨ ਬਲੋ ਲੁੱਕ ਆਊਟ। ਉਹ 900 ਮੀਟਰ ਤੇ ਇੱਧਰ ਨੂੰ ਜਾ ਕੇ ਦੇਖ ਕੇ ਆਈਏ।
ਕੀ ਆ?
ਉਹ ਜਿਹੜਾ ਟੋਆ ਜਿਹਾ ਪਿਆ ਹੋਇਆ, 900 ਮੀਟਰ ਤੇ ਹੀ ਆ। ਡਰ ਲੱਗੂਗਾ ਇੱਥੇ।
ਆਪਾਂ ਜਾਣਾ ਹੀ ਨਹੀਂ।
ਆ ਜਾਓ, ਮੇਰੀ ਵੀਡੀਓ ਬਣਾ ਦਿਓ।
ਆ ਜਾਓ, ਆ ਜਾਓ। ਆਹਾ ਹਾ, ਆਹ ਤਾਂ ਬਹੁਤ ਘੈਂਟ ਚੀਜ਼ ਆ। ਆ ਜਾਓ ਡੈਡੀ, ਹੈ ਨਹੀਂ ਏਡੀ ਗੱਲ। ਕਿੱਡਾ ਘੈਂਟ ਟੋਆ ਜਿਹਾ ਬਣਾਇਆ
ਚੱਕਰ ਜਿਹਾ ਆਉਂਦਾ, ਚੱਕਰ ਜਿਹਾ ਆਉਂਦਾ।
ਕੋਈ ਨਹੀਂ, ਤੇ ਫੋਨ ਵੀ ਦੇਖ ਲਓ। ਇਹਨੂੰ ਕਹਿੰਦੇ ਆਇਰਨ ਬਲੋ ਲੁੱਕ ਆਊਟ। ਮਤਲਬ ਵੀ ਇਹਨਾਂ ਨੇ ਨਾ ਇੱਥੇ ਸੋਨਾ ਕੱਢਣ ਆਏ ਸੀ ਆਪਦੇ, ਸੋਨਾ ਤਾਂ ਨਹੀਂ ਨਿਕਲਿਆ ਇਹਨਾਂ ਨੂੰ, ਪਰ ਇਹਨਾਂ ਨੂੰ ਮਿਲ ਗਿਆ ਕਾਪਰ, ਮਿਲ ਗਿਆ ਤਾਂਬਾ। ਆਹ ਟੋਏ 'ਚ ਫਿਰ ਤਾਂਬਾ ਕੱਢਿਆ ਇਹਨਾਂ ਨੇ ਜ਼ਿਆਦੇ। ਬਹੁਤ ਸੋਹਣਾ ਵਿਊ ਆ ਯਾਰ, ਕਿਆ ਬਾਤਾਂ, ਕਿਆ ਬਾਤਾਂ ਹੋਈਆਂ। ਆਲੇ ਦੁਆਲੇ ਪਹਾੜ ਲਗਭਗ ਸਾਰੇ ਗੰਜੇ ਜਿਹੇ ਹੀ ਆ, ਗੰਜੇ ਮੈਂ ਦਰਖਤ ਦਰੁਖਤ ਘੱਟ ਆ ਹਨਾ। ਤੇ ਟਰੈਕ ਟਰੂਕ ਵੀ ਬਹੁਤ ਜ਼ਿਆਦਾ ਤੁਰ ਕੇ ਜਾਣ ਵਾਲੇ, ਗੱਡੀ ਵਾਲੇ ਤੁਰ ਕੇ। ਹਾਂ, ਉਹ ਸਾਰੇ ਉਹ ਟਰੈਕ ਉਹ ਗੱਡੀ ਵਾਲੇ ਆ, ਬੜਾ ਟਰੈਕ ਹੈਗਾ ਉੱਥੇ। ਉਹਦੇ ਉਹ ਜਿਹੜੀ ਪਹਾੜ ਤੇ ਜਮਾਂ ਕਿੰਨਾ ਤਕੜਾ ਟਰੈਕ ਚੜ੍ਹਦਾ ਉਹ ਸਾਹਮਣੇ ਆ ਉਹਦੇ। ਉਹਦੇ ਆ ਖੱਬੇ ਪਾਸੇ ਆ ਨਾਲ ਨਾਲ ਆਹ ਵਾਲਾ। 2.5 ਕੁ ਘੰਟੇ ਹੋ ਗਏ ਆਪਾਂ ਨੂੰ ਉੱਥੋਂ ਗੱਡੀ ਚਲਾਉਂਦਿਆਂ ਨੂੰ। ਰਾਹ ਦੇ ਵਿੱਚ ਕੌਫੀ ਦਾ ਹੁਣ ਇਰਾਦਾ ਸੀਗਾ, ਮੈਨੂੰ ਲੱਗਦਾ ਵੀ 12:30 ਵੱਜ ਗਏ। ਆਹ ਇੱਕ ਆਇਆ ਪੁਰਾਣਾ ਹੋਟਲ ਇੱਕ, ਹੈਮਿਲਟਨ ਇਨ, ਮੇਰੇ ਹਿਸਾਬ ਨਾਲ 1830-40 ਦਾ ਬਣਿਆ ਹੋਇਆ ਹੈ। ਇੱਥੇ ਸਾਰੇ ਲੋਕ ਲਗਭਗ ਇੱਥੇ ਹੀ ਰੁਕਦੇ ਆ ਟਾਊਨ ਦੇ ਵਿੱਚ। ਹੈਮਿਲਟਨ ਆ ਟਾਊਨ ਦਾ ਨਾਮ, ਤੇ 1826 ਦਾ ਬਣਿਆ। ਹਾਂ, ਹਿਸਟੋਰਿਕ ਕਨਵਿਕਟ ਬਿਲਟ ਮੈਨੂੰ ਲੱਗਦਾ ਉਹਨਾਂ ਨੇ ਬਣਾਇਆ, ਦੂਜਿਆਂ ਨੇ, ਕੈਦੀਆਂ ਕੂਦੀਆਂ ਨੇ ਇਹ ਵੀ ਸ਼ਾਇਦ। ਤੇ ਬਸ ਫੜਦੇ ਆ ਉਹ ਉੱਥੇ ਸਾਈਡ ਤੇ ਨਿੱਕਾ ਜਿਹਾ ਕੈਫੇ, ਉੱਥੋਂ ਫੜਦੇ ਆ ਕੌਫੀ, ਫਿਰ ਗਾਂਹ ਨੂੰ ਤੁਰੀਏ। ਇਹੋ ਜਿਹਾ ਵਾ ਅੰਦਰੋਂ ਕੈਫੇ, ਪੁਰਾਣਾ ਸੈਟਅਪ ਆ ਕਾਫੀ। ਬਣਾਈ ਜਾਂਦਾ ਉਹਨਾਂ ਦੇ ਬੀਜਣ ਵਾਲੇ ਸੰਦ ਹਥਿਆਰ। ਸਾਰਾ ਕੁਝ ਪੁਰਾਣਾ ਹੀ ਆ ਹਨਾ। ਊਂ ਵੀ ਕੈਫੇ ਜਿਹਾ ਵੀ ਬਹੁਤ ਪੁਰਾਣਾ ਵਾ, ਤਾਂ ਕਰਕੇ ਸਾਰਾ ਕੁਝ ਪੁਰਾਣਾ ਹੀ ਆ। ਬੈਠਣ ਨੂੰ ਮਾਹੌਲ ਬਹੁਤ ਨਿੱਘਾ ਨਿੱਘਾ। ਮੈਂ ਛੋਟੀ ਕੌਫੀ ਲਈ, ਡੈਡੀ ਨੂੰ ਵੱਡੀ ਕੌਫੀ ਲੈ ਦਿੱਤੀ। ਮਿੰਟ ਦੋ ਲਾਏ ਉਹਨੇ। ਹੈਂ? ਕਿਹਾ ਸੀ ਇੱਕ ਇੱਕ ਜਮਾਂ ਹੀ ਹੈ ਨਹੀਂ। ਉੱਥੇ ਪਿਆ ਵਾ, ਉੱਥੇ ਆਪ ਪਾਉਣਾ ਪੈਂਦਾ ਮੇਰੇ ਹਿਸਾਬ ਨਾਲ ਸ਼ਾਇਦ। ਤੇ ਇੱਥੇ ਮੋਟਰਸਾਈਕਲ ਨਾਲ ਆਏ ਹੋਏ, ਬਸ ਚੱਲਦੇ ਆ ਹੁਣ ਅੱਗੇ। ਸੋਹਣਾ ਹੈਗਾ ਅੰਦਰੋਂ, ਪੁਰਾਣਾ ਕਰਕੇ ਹੋਰ ਸੋਹਣਾ ਲੱਗਦਾ, ਤਾਂ ਵੀ ਲੋਕੀ ਰੁਕਦੇ ਆ ਇੱਕ ਹਿਸਾਬ ਨਾਲ, ਕਿਉਂਕਿ ਪੁਰਾਣਾ ਵਾ, ਊਈਂ ਲੋਕਾਂ ਨੂੰ ਐਂ ਹੁੰਦਾ ਵੀ ਦੇਖੀਏ। ਆਪਾਂ hobart ਦੇ ਏਰੀਏ 'ਚ ਆ ਗਏ, ਮਤਲਬ ਵੀ ਸਿਟੀ ਦੇ ਏਰੀਏ 'ਚ ਆ ਗਏ। ਇੱਥੇ ਨੇੜੇ ਇੱਕ ਆਹ ਮਿਊਜ਼ੀਅਮ ਆ, Mona Museum ਕਹਿੰਦੇ ਆ ਇਹਨੂੰ। ਉਹ ਦੇਖਦੇ ਆ ਹੁਣ ਅੰਦਰ ਹੈ ਕੀ ਆ। ਇੱਕ ਤਾਂ ਪਹਿਲਾਂ ਹੀ ਉਹ ਚੀਜ਼ ਆ ਉਹਦੇ, ਇਹੋ ਜਿਹਾ ਕੁਛ ਹੀ ਆ ਮੇਰੇ ਹਿਸਾਬ ਨਾਲ। ਬਾਕੀ ਅੰਦਰ ਜਾ ਕੇ ਪਤਾ ਲੱਗੂ। ਲੋਕ ਬੈਠੇ ਬਹੁਤ, ਚੰਗਾ ਮਸ਼ਹੂਰ ਹੈ ਵੀ। ਉਹਦੇ ਲੋਕ ਕਿੰਨੇ ਬੈਠੇ, ਢੇਰੀਆਂ ਢੇਰੀਆਂ ਲੱਗੀਆਂ ਪਈਆਂ। ਹੋਰ ਹੀ ਤਰੀਕੇ ਜਿਹੇ ਦਾ। ਅੰਦਰ ਦੇਖਦੇ ਆ ਅੰਦਰੋਂ ਕਿਵੇਂ ਆ।
ਚੰਗੀ ਚਹਿਲ ਪਹਿਲ ਆ ਨਾ ਡੈਡੀ? ਮੈਂ ਕਿਹਾ ਚਹਿਲ ਪਹਿਲ ਚੰਗੀ ਆ। ਧੂੰਆਂ ਜੇਹੜੇ ਹਿਸਾਬ ਨਾਲ ਨਿਕਲਦਾ, ਮਤਲਬ ਖਾਣ ਦਾ ਪ੍ਰਬੰਧ ਵੀ ਤਕੜਾ ਈ ਹੋਊਗਾ ਇੱਥੇ। ਆਹ ਪਿਛਲੇ ਸਾਈਡ ਜਿਹੇ ਤੇ ਜਿੱਥੋਂ ਐਂਟਰੀ ਆ, ਤੇ ਪਿਛਲੇ ਸਾਈਡ ਤੇ ਆ ਕੇ ਐਂਟਰੀ ਆ ਮੈਨੂੰ ਲੱਗਦਾ। Museum entrance. ਉਹ ਸਾਰਾ ਵਿਊ ਬਹੁਤ ਤਕੜਾ ਬਣਦਾ। ਟੈਨਿਸ ਕੋਰਟ ਵੀ ਆ, ਫ੍ਰੀ ਛੂਟ ਟੈਨਿਸ। ਪਤਾ ਨਹੀਂ ਕੀ ਹਿਸਾਬ ਦਾ, ਇੱਥੋਂ ਕੁ ਮੁੜੇ ਆਉਂਦੇ ਆ। ਮਤਲਬ ਸਲਾਈਡ ਆ ਇਹ, ਅੰਦਰੋਂ ਸਲਾਈਡ ਹੋ ਕੇ ਆਉਂਦੇ ਮੈਨੂੰ ਲੱਗਦਾ।
ਉੱਧਰੋਂ ਆਉਂਦੇ ਹੋਣੇ ਆ ਇਹ।
ਹਾਂ।
ਪਰਲੇ ਪਾਸੇ।
ਇੱਕ ਆਹ ਲੋਹਾ ਇੱਥੇ ਥੱਪਿਆ ਪਿਆ ਬਹੁਤ ਸਾਰਾ, ਕਿੱਡਾ ਰਥ ਆ ਲੋਹੇ ਦਾ, ਹੈਨਾ? ਜਿਵੇਂ ਰਥ ਨਹੀਂ ਹੁੰਦਾ ਜੀ, ਉਵੇਂ ਆ। ਉਹ ਸਾਹਮਣੇ ਮਿਊਜ਼ੀਅਮ ਦੀ ਐਂਟਰੀ ਆ ਉੱਧਰ, ਉੱਧਰ ਵੀ ਜਾਵਾਂਗੇ। ਆਹ ਰਥ ਜਿਹੇ ਦੇ ਵਿੱਚ ਇੱਕ ਨਵੀਂ ਚੀਜ਼ ਨੋਟ ਕੀਤੀ ਵੀ ਇਹ 'ਚ ਕੋਈ ਨਟ ਨਹੀਂ, ਸਾਰੀ ਵੈਲਡਿੰਗ ਹੀ ਹੋਈ ਹੋਈ ਹੈ। ਮੇਰੇ ਉਹੀ ਗੱਲ ਆ ਜਿਹੜੀ ਇਹਨਾਂ ਨੇ ਲਿਆ ਕੇ ਇੱਥੇ ਖੜ੍ਹਾ ਕੇ ਨਾ ਇੱਥੇ ਹੀ ਜੋੜਿਆ ਸਮਾਨ ਲਿਆ ਲਿਆ ਕੇ। ਆਹ ਹੈਂਡਲ ਜਿਹਾ ਵੀ ਲੱਗਿਆ, ਆਹ ਵੀ ਖੁੱਲ੍ਹਦਾ ਮੇਰੇ ਹਿਸਾਬ ਨਾਲ, ਮਾੜਾ ਜਿਹਾ ਹੋਊ ਸਿਸਟਮ ਬੰਦ ਕੀਤਾ ਹੋਇਆ। ਊਂ ਤਾਂ ਸਟੀਅਰਿੰਗ ਸਟੂਰਿੰਗ ਵੀ ਬਣਾਇਆ ਆਹ ਦੇ। ਹਾਂ। ਅੰਦਰ ਬੈਠਣ ਨੂੰ ਕੁਰਸੀਆਂ ਵੀ ਹੈਗੀਆਂ। ਐਂਟਰੀ ਆਪਣੀ ਹੋ ਗਈ। ਟਿਕਟ ਲੈਂਦੇ 40 ਕੁ ਡਾਲਰ ਲੈਂਦੇ ਆ, 40 ਕੁ ਡਾਲਰ ਦੀ ਐਂਟਰੀ ਕਰ ਦਿੰਦੇ ਆ। ਤਿੰਨ ਲੈਵਲ ਆ ਨਾ ਤੁਰ ਕੇ। ਮੈਨੂੰ ਲੱਗਦਾ 4 ਵਜੇ ਆਊਗਾ ਇੱਥੇ ਕੋਈ ਨਾ ਕੋਈ ਗਾਉਣ ਗੂਣ। ਉਸ ਹਿਸਾਬ ਨਾਲ ਕੁਰਸੀਆਂ ਰੱਖੀਆਂ ਹੋਈਆਂ ਇਹਨਾਂ ਨੇ। ਵਾਹਵਾ ਕੱਬਾ ਕੰਮ ਆ ਬਈ। ਥੱਲੇ ਨੂੰ ਕੱਟ ਕੇ ਬਣਾਇਆ ਇਹ ਧਰਤੀ ਵਿੱਚ ਨੂੰ, ਹਨਾ, ਸਾਰਾ ਹੀ। ਆਹ ਕਿੱਡੀ ਕੰਧ ਦੇਖੋ। ਕਮਲਾ ਜਿਹਾ ਮਿਊਜ਼ੀਅਮ ਆ, ਭੈਣ ਨੇ ਸਾਨੂੰ ਹੀ ਪੁੱਠੇ ਕਰਤਾ। ਪਤਾ ਨਹੀਂ ਕਿਹੋ ਜਿਹਾ ਮਿਊਜ਼ੀਅਮ ਆ, ਕੁੱਤਾ ਜਿਹਾ ਕੰਮ ਹੀ ਹੈ। ਐਂ ਨੂੰ ਫੇਰ ਰਾਹ ਨਿਕਲਦਾ। ਜਿਹੜੀ ਆ ਹਰੇਕ ਚੀਜ਼ ਦਾ ਨਾ ਲਿਖਿਆ ਹੋਊਗਾ, ਦੇਖ। ਜਿਵੇਂ ਜਿਵੇਂ ਆਪਾਂ ਜਿਹੜੀ ਚੀਜ਼ ਦੇ ਕੋਲ ਦੀ ਲੰਘਦੇ ਆਂ, ਉਹਦਾ ਇਹਨਾਂ ਦੀ ਐਪ ਆ, ਉਹਦੇ ਤੇ ਆ ਜਾਂਦਾ, ਉਹਦੇ ਬਾਰੇ ਡਿਟੇਲਾਂ ਆਪੇ ਆਈ ਜਾਂਦੀਆਂ। ਵਾਲ ਆਰਟ ਕਹਿੰਦੇ ਪਤਾ ਨਹੀਂ ਇਹਨੂੰ ਸ਼ਾਇਦ। ਆਹ ਰੱਸੇ ਜਿਹੇ ਵੀ ਹੈਗੇ ਇੱਧਰ। ਆਹ ਇੱਕ ਸਿਰ ਸੁੱਟਿਆ ਪਿਆ, ਆਹ ਪਤਾ ਨਹੀਂ ਕਿਹਦਾ। ਆਹ ਸਿਰ ਦੇਖ ਕਿੱਡਾ ਡੈਡੀ।
ਆਹ ਵਿਚਾਲੇ ਰਬੜਾਂ ਹੀ ਰੱਖੀਆਂ ਪਈਆਂ ਇੱਕ ਥਾਂ ਤੇ ਇਹਨਾਂ ਨੇ। ਦੇਖੋ ਸਾਹਮਣੇ ਵਾਲੀ ਕੰਧ ਨਹੀਂ ਆਪਾਂ ਦੇਖੀ, ਉਹ ਵਾਲੀ ਹੈ ਨਾ, ਹਾਲੇ ਉੱਤੇ ਆਪਾਂ ਗਏ ਨਹੀਂ।
ਹਾਂ ਬਈ।
ਉਹ ਸਾਹਮਣੇ ਕੰਧ ਨਹੀਂ ਦੇਖੀ, ਉਹ ਵਾਲੀ।
ਆਹੋ।
ਬਾਹਲਾ ਚੱਕਵਾਂ ਕੰਮ ਆ ਮਿਊਜ਼ੀਅਮ 'ਚ, ਕਿਤੇ ਕੁਛ ਬਣਾਇਆ ਪਿਆ ਕਿਤੇ। ਆਹੋ, ਹਲੇ ਬਣਦੀ ਆ ਯਾਰ। ਆ ਇੱਕ ਹੋਰ ਆ ਗਿਆ, ਇੱਥੇ ਬੈਠੇ ਆ ਲੋਕ ਬਸ। ਬਾਹਲਾ ਚੱਕਵਾਂ ਹੈ ਜਿਹੜੀ ਕਿਵੇਂ ਲੱਗਿਆ, ਬਾਹਲਾ ਚੱਕਵਾਂ ਮਿਊਜ਼ੀਅਮ, ਪਤਾ ਨਹੀਂ ਲੱਗਦਾ ਕੀ ਕਰੀ ਜਾਂਦੇ ਆ। ਲੈ ਇੱਥੇ ਸਾਰਾ ਕੁਛ ਆਈ ਜਾਂਦਾ, ਬੈਠਣ ਨੂੰ ਥਾਂ ਬਣਾਇਆ ਇਹਨੇ। ਜਾਂ ਇੱਧਰ ਦੇਖ ਲਓ, ਸਾਰਾ ਕਮਲ ਜਿਹਾ ਹੀ ਆ ਉੱਦਾਂ ਇੱਥੇ। ਉਹ ਪੈਰਾਂ ਦੇ ਇਹਨਾਂ ਦੇ ਕੱਚ ਜਿਹਾ ਵਾ, ਕੱਚ ਜਿਹੇ ਤੇ ਬਣਾਏ ਹੋਏ ਪੈਰ ਸਾਰੇ। ਇੱਕ ਉਹ ਤਾਂ ਹੁਣ ਲਾਲ ਜਿਹਾ ਕਮਰਾ ਵਾ, ਉਹਦੇ ਵਿੱਚ ਜਾਣ ਦੇ ਅੱਡ ਪੈਸੇ ਆ। ਉੱਥੇ ਪਤਾ ਨੀ ਅੰਦਰ ਕੀ ਹੁੰਦਾ ਉਹ। ਬਸ ਇੱਥੇ ਆਹੀ ਕਮਲ ਕਝੂੜਾ ਜਿਹਾ ਹੀ ਆ। ਕਈ ਪੁਰਾਣੀਆਂ ਚੀਜ਼ਾਂ ਵੀ ਰੱਖੀਆਂ, ਜਿਵੇਂ ਇਜਿਪਟ ਦੀਆਂ ਹੋ ਗਈਆਂ ਜਾਂ ਹੋਰਾਂ ਥਾਵਾਂ ਦੀਆਂ ਹੋ ਗਈਆਂ, 5-5 ਹਜ਼ਾਰ ਸਾਲ ਪੁਰਾਣੀਆਂ। ਜ਼ਿਆਦਾਤਰ ਦਿਮਾਗ ਨੂੰ ਖਾਣ ਵਾਲੀਆਂ ਚੀਜ਼ਾਂ, ਕਮਲ ਜਿਹਾ ਵਾ। ਆਹ ਇੱਕ ਥਾਂ ਤੇ ਟੀਵੀ ਚੱਲੀ ਜਾਂਦੇ ਸੀ, ਲੋਕ ਇਹਨੂੰ ਹੀ ਦੇਖੀ ਜਾਂਦੇ ਆ। ਪਤਾ ਯਾਰ ਮਿਊਜ਼ੀਅਮ ਨੂੰ ਕੀ ਕਿਹਾ ਜਾਵੇ, ਕਮਲਾ ਮਿਊਜ਼ੀਅਮ ਵਧੀਆ ਮਿਊਜ਼ੀਅਮ ਕੀ ਕਿਹਾ ਜਾਵੇ। ਇੱਕ ਗੱਡੀ ਜਿਹੀ ਵੀ ਖੜੀ ਹੈ ਇੱਥੇ, ਇਹ ਗੱਡੀ ਪੋਰਸ਼ ਗੱਡੀ ਦੇ ਆਲੇ ਦੁਆਲੇ ਬਲਬਲਾ ਲਪੇਟਿਆ ਐਂ ਲੱਗਦਾ।
ਮਾੜੀ ਹੁੰਦਾ ਵੱਧ ਵਧੀਆ ਇਸ ਮੌਸਮ 'ਚ ਚੱਲੀਏ, ਮੈਂ ਤਾਂ ਕਹਿੰਦਾ।
ਉਦੋਂ ਹੀ ਚੱਲੇ ਆਪਾਂ, ਬਸ ਜਾ ਆਏ ਸੀ ਅੰਦਰ। ਕੋਈ ਐ ਵੀ ਕਮਲ ਜਿਹਾ ਕੰਮ ਹੀ ਆ ਥੋੜਾ, ਦਿਮਾਗ ਬਹੁਤ ਹਿਲਦਾ ਤੇ ਹਨੇਰਾ ਨੂਰਾ ਜਿਹਾ ਵਾ। ਇੱਕ ਦੋ ਥਾਂ ਉਹ ਜਿੱਥੇ ਹੋਰ ਪੈਸੇ ਲੱਗਦੇ ਜਾਣ ਦੇ, ਉਹ ਹੈਗਾ ਕੀ ਆ, ਸਮਝ ਨਹੀਂ ਆਉਂਦੀ ਕਈ ਚੀਜ਼ਾਂ ਦੀ ਤਾਂ। ਠੀਕ ਆ, ਜਾਣੀ ਜੇ ਕਿਸੇ ਨੇ ਆਉਣਾ ਠੀਕ ਆ, ਪਰ ਕੋਈ ਹਿਸਾਬ ਕਿਤਾਬ ਜਿਹਾ ਹੈ ਨਹੀਂ।
ਇੱਕ ਉਹੀ ਸੀਗਾ ਜਿੱਥੇ ਫੋਟੋ ਖਿਚਾ ਲਈ।
ਆਤੀ ਹੈ, ਜਾਣੀ ਡਿਫਰੈਂਟ ਜਿਹਾ ਕੰਮ ਹੀ ਆ, ਕਮਲ ਜਿਹਾ ਕੁੱਟਿਆ ਆ ਵੀ ਸਕਦੇ ਆ। ਬਸ ਆ ਬਾਹਰਲਾ ਪਾਸਾ ਰਹਿ ਗਿਆ ਦੇਖਣਾ, ਇੱਧਰ ਨੂੰ ਚੱਲੇ ਆ। ਆਹ ਤੁਹਾਡੇ ਐਂ ਜਿਹੇ ਲੋਕਾਂ ਨੂੰ ਮੋਹੀ ਜਾਂਦਾ ਹਨਾ, ਮਤਲਬ ਉਹ ਤੇ ਬਣਾਉਂਦੇ ਪੀਜ਼ਾ ਜਿਹੜੀ ਆ ਵੁੱਡ ਫਾਇਰਡ।
ਇਹ ਤੇ ਆ।
ਹਾਂ, ਇੱਧਰ ਗਿਆ, ਉੱਧਰ ਵੀ ਬਸ ਆਈਂ ਬੈਠੇ ਲੋਕ ਹਨਾ, ਲੀਰਾਂ ਟੰਗੀਆਂ ਦਾ ਹਾਲ ਉਹਨਾਂ ਥੱਲੇ ਲੋਕ ਬਿਠਾ ਤੇ। ਹੈਂ? ਹਾਂ, ਚੱਲੀਏ ਫਿਰ ਇੱਥੋਂ। ਆ ਚਿੱਲ ਮਾਰਨ ਨੂੰ ਆ ਇੱਥੇ ਹਨਾ, ਬੈਠੇ ਰਹੋ ਬਸ ਟਾਈਮ ਪਾਸ ਕਰਨ ਨੂੰ ਠੀਕ ਆ। ਹੈਗਾ ਵੱਡਾ ਪਤਾ ਨੀ ਕੀ ਆ ਉਹ ਲੈ। ਚੱਲ ਅੱਗੇ ਚੱਲਦੇ ਆ ਹੁਣ ਆਪਾਂ, ਅੱਗੇ ਜਾਂਦੇ ਆ ਪਹਾੜ ਤੇ। ਅੱਜ ਦਾ ਆਖਰੀ ਸਟਾਪ ਆਪਾਂ ਪਹੁੰਚ ਗਏ ਵੀ ਮਾਊਂਟ ਵੈਲਿੰਗਟਨ। ਮਾਊਂਟ ਵੈਲਿੰਗਟਨ ਮਤਲਬ hobart ਦੇ ਉੱਤੇ ਇੱਕ ਪਹਾੜ ਆ। ਐਂ ਕਰਦਾ ਜਿਹੜੀ ਉੱਥੋਂ ਚੱਲਦੇ ਆ, ਫਿਰ ਇੱਧਰ ਨੂੰ ਆਵਾਂਗੇ, ਫਿਰ ਪਰੇ ਚੱਲਾਂਗੇ, ਫਿਰ ਮੁੜ ਆਵਾਂਗੇ। ਉਹਦੇ ਉੱਥੇ ਆ ਮੇਨ ਚੀਜ਼ ਤਾਂ ਉੱਧਰ। ਤੇ ਇੱਥੇ ਆ ਕੇ ਪੂਰਾ ਠੰਡਾ ਹੋ ਗਿਆ ਕੰਮ, ਟੋਪੀ ਪਾ ਲਈ ਮੈਂ, ਜੈਕਟ ਚਾੜ੍ਹ ਲਈ, ਪੂਰਾ ਟੁੰਨ ਕਰ ਲਿਆ ਕੰਮ। ਮਿੰਟੋ ਮਿੰਟ ਇਹਨੇ ਮੌਸਮ ਹੀ ਬਦਲਤਾ। ਗਰਮੀ ਗਰਮੀ ਚ ਐਨ ਕਿਰਾਂ ਬਰਫ਼ 'ਚ ਹੀ ਆ ਗਏ, ਠੰਡ 'ਚ ਕੀ ਬਰਫ਼ 'ਚ ਹੀ ਆ ਗਏ ਇੱਕ ਹਿਸਾਬ ਨਾਲ। ਲੈ ਵੀ ਆੜੀ ਆਹ ਹੈਗੀ ਵਾਕ ਹੇਠਾਂ ਨੂੰ, ਉਹ ਆਪਣੇ ਥੱਲੇ ਆ ਗਿਆ hobart ਸ਼ਹਿਰ।
Ya, kayaknya cahaya matahari ya.
ਆਹ ਥੱਲੇ ਨੂੰ ਤੁਰ ਕੇ ਜਾ ਕੇ ਵਾਕ ਕਰ ਸਕਦੇ ਤੇ ਤੁਰ ਕੇ ਜਾ ਸਕਦੇ ਹੇਠਾਂ ਨੂੰ। ਦੋ ਤਿੰਨ ਥਾਂ 'ਚ ਬਣਾਏ ਹੋਏ ਇਹਨਾਂ ਨੇ ਅੱਡ ਅੱਡ। ਆਹ ਅੰਦਰ ਕੈਫੇ ਜਾਵੇ, ਇੱਥੇ ਆਰਾਮ ਨਾਲ ਬਿਨਾਂ ਹਵਾ ਤੋਂ ਤੁਸੀਂ ਦੇਖ ਸਕਦੇ ਆ। ਖੜਨਾ 2 ਮਿੰਟ। ਕਮਾਲ ਹੋਈ ਪਈ ਆ ਵਿਊ ਵਾਲੀ ਤਾਂ।
ਹਾਂ, ਇਹ ਜਿਵੇਂ ਨੇੜੇ ਕਰਨਾ, ਦੂਰ ਕਰਨਾ ਕਿਵੇਂ ਹੁੰਦਾ?
ਪਹਿਲਾਂ ਆਪਾਂ ਉੱਥੇ ਉੱਤੇ ਖੜੇ ਸੀਗੇ, ਹੁਣ ਉਹੀ ਆਪਾਂ ਬਾਹਰ ਆ ਗਏ। ਬਾਹਰ ਆ ਕੇ ਬਸ ਉਹੀ ਗੱਲ ਆ, ਜਿੰਨਾ ਨੇੜੇ। ਪੂਰੀ ਹਵਾ ਚੱਲਦੀ ਐ, ਬੂਟੀਆਂ ਦਾ ਦੋ ਪਾਉਣ ਵਾਲਾ ਕੰਮ ਹੋਇਆ ਪਿਆ ਇੱਥੇ। ਥੱਲੇ ਰਹਿ ਗਿਆ hobart ਸਾਰਾ। ਪਹਿਲਾਂ ਉੱਤੇ ਖੜੇ ਸੀ, ਉੱਥੇ ਡੈਕ ਤੇ ਐ ਜਾਂਦਾ ਵੀ ਗਾਂਹ ਜਾ ਕੇ ਆਹ ਪੌੜੀਆਂ ਵੀ ਜਿਹੜੀਆਂ ਥੱਲੇ ਨੂੰ ਉਤਰਦੀਆਂ, ਐਂ ਲੱਗਦਾ ਵੀ ਥੱਲੇ ਹੋਰ ਸਵਾਦ ਆ। ਉਹੀ ਗੱਲ, ਚੀਜ਼ ਤਾਂ ਉਹੀ ਦਿਖਣੀ ਹੈ।
ਆ ਇੱਥੇ ਬਾਹਲੀ ਬਰਫ਼ ਜੰਮਦੀ ਆ। ਆਹ ਡੈਕ ਜਿਹਾ ਥੱਲੇ ਬਣਾਤਾ ਇਹਨਾਂ ਨੇ। ਐਡੀ ਹੁੰਦੀ ਬਰਫ਼ ਇੱਥੇ ਹੋਰ ਜੰਮ ਗਈ ਬੰਦੇ ਦੀ। ਪਹਾੜਾਂ ਦੀ ਗੱਲ ਦੇਖੋ, ਪਹਾੜ ਇੱਥੇ ਗੋਲ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਗੋਲ ਆ ਇੱਥੇ, ਪਤਾ ਨਹੀਂ ਬਰਫ਼ ਪੈਂਦੀ ਕਰਕੇ ਉਹ ਖੋਰਦੀ, ਉਹ ਪਹਾੜਾਂ ਨੂੰ ਖੋਰ ਲੈਂਦੀ ਹੈ। ਪਰ ਪਹਾੜ ਸਾਰੇ ਇੱਥੇ ਗੋਲ ਆ, ਆਮ ਤਿੱਖੇ ਹੁੰਦੇ ਉੱਤੇ, ਗੋਲ ਹੁੰਦੇ ਇੱਥੇ ਪਹਾੜ ਵੀ ਡਿੱਗਦਾ ਹੋਵੇ, ਉੱਥੇ ਗੋਲ ਹੋਣੇ ਚਾਹੀਦੇ ਆ। ਪਤਾ ਨੀ ਕੀ ਹਿਸਾਬ ਕਿਤਾਬ। ਕਈ ਰਾਹ ਵਧੀਆ ਬਣੇ ਆ, ਵਿੱਚ ਵਿੱਚ ਐਂ ਜੇ ਵੀ ਹੋ ਜਾਂਦਾ ਵੀ ਆਪ ਤੇ ਰਾਹ ਜੇ ਲੋਕਾਂ ਨੇ ਬਣਾਇਆ ਹੋਇਆ। ਇੱਥੇ ਜਾਣਾ ਪਤਾ ਊਂ ਤਾਂ ਪਰੇ ਨੂੰ ਰਾਹ ਆਉਂਦਾ ਸੀ, ਜਿੱਧਰੋਂ ਮੈਂ ਆਇਆ ਉੱਧਰ ਮੈਨੂੰ ਲੱਗਿਆ ਕਿ ਐਂ ਜਾਣਾ ਪੱਥਰਾਂ ਪੁੱਥਰਾਂ ਵਿੱਚ ਦੀ। ਇੱਧਰਲੇ ਪਾਸੇ ਹਵਾ ਆਉਂਦੀ ਆ ਕੜੈਂ ਕੜੈਂ ਕਰਦੀ, ਵੱਢ ਵੱਢ ਕੇ ਲੰਘਦੀ ਪਈ ਦੀ। ਹੁਣ ਇੱਥੇ ਉੱਪਰ ਆ ਕੇ ਨਾ ਹਵਾ ਜ਼ਿਆਦਾ ਚੱਲਣ ਲੱਗ ਗਈ ਸੀ, ਇਸ ਕਰਕੇ ਹਵਾ ਦੀ ਆਵਾਜ਼ ਜ਼ਿਆਦਾ ਸੀ ਅਤੇ ਵੀਡੀਓ ਵਿੱਚ ਮੇਰੀ ਆਵਾਜ਼ ਜਮਾਂ ਹੀ ਨਹੀਂ ਆਈ। ਮੈਂ ਇਸ ਕਰਕੇ ਆਵਾਜ਼ ਹੀ ਘਟਾ ਤੀ ਓਵਰਆਲ। ਬਸ ਹੈਗਾ ਕਿ ਬਈ ਥੱਲਿਓਂ ਤਾਹਾਂ ਪੱਥਰਾਂ ਦੀ ਢੇਰੀ ਜਿਹੀ ਸੀ, ਉਹਦੇ ਚੜ੍ਹ ਕੇ ਇੱਕ ਨਿੱਕਾ ਜਿਹਾ ਟਾਵਰ ਜਿਹਾ ਲੱਗਿਆ ਸੀ। ਟਾਵਰ ਦੇ ਕੋਲੇ ਖੜ੍ਹ ਕੇ ਅਤੇ ਬਸ ਆਸਾ ਪਾਸਾ ਥੋੜ੍ਹਾ ਜ਼ਿਆਦਾ ਵਧੀਆ ਦੀਂਹਦਾ। ਮੇਨ ਗੱਲ ਤਾਂ ਉਹੀ ਆ ਵੀ ਐਵੇਂ ਹੀ ਦੇਖਣਾ ਤਾਂ ਹੁਣ ਉੱਧਰੋਂ ਫਰੰਟ ਤੋਂ ਵਧੀਆ ਦਿਖ ਗਿਆ, ਪਰ ਇੱਥੇ ਇੱਕ ਐਵੇਂ ਲੋਕੀ ਇੱਥੇ ਵੀ ਚੜ੍ਹੀ ਜਿਹੇ ਜਾਂਦੇ ਆ, ਸਾਰਿਆਂ ਨੂੰ ਐਂ ਵੀ ਇੱਥੇ ਪਤਾ ਨਹੀਂ ਕੀ ਹੈ। ਅਤੇ ਹਵਾ ਦਾ ਐਂ ਸੀਗਾ ਵੀ ਹਵਾ ਠੰਡ ਹੀ ਬਾਹਲੀ ਸੀਗੀ, ਵੱਜਦੀ ਲੰਘਦੀ ਸੀ, ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੱਜਦੀ ਲੰਘਦੀ ਆ ਹਵਾ, ਇੱਥੇ ਉਹ ਗੱਲ ਸੱਚ ਹੁੰਦੀ ਸੀ।
ਚੱਲ ਓਏ ਸੇਵ ਕਰ, ਕੰਮ ਖਤਰੇ ਵਾਲਾ ਹੀ ਹੈ।
ਹੇਠਾਂ ਚੱਲੀਏ, ਹਵਾ ਧੱਕੇ ਮਾਰਦੀ ਹੈ। ਇਹ ਉੱਤੇ ਹੁਣ ਜਾ ਕੇ ਕੀ ਹੋ ਜਾਣਾ, ਪਹਿਲਾਂ ਉੱਚੇ ਥਾਂ 'ਤੇ ਜ਼ਿਆਦਾ ਐਂ ਹੁੰਦਾ, ਮਾੜਾ ਜਿਹਾ ਹੋਰ ਤਾਂਹ ਨੂੰ, ਮਾੜਾ ਜਿਹਾ ਹੋਰ ਤਾਂਹ ਨੂੰ, ਐਂ ਕਰੀ ਜਾਂਦੇ ਸਾਰੇ ਜਣੇ। ਜੇ ਮੰਨ ਲਾ 2 ਫੁੱਟ ਹੋਰ ਗਿਆ ਤਾਂ ਹੁੰਦਾ ਟੱਬੇ ਉੱਥੇ ਲੋਕਾਂ ਜਾ ਜਾਂਦੇ। ਇੱਧਰ ਨੂੰ ਵੀ ਜਾ ਸਕਦੇ ਆ ਜਾਣਾ, ਪਰ ਚੀਜ਼ ਉਹੀ ਆ, ਕੋਈ ਬੜਾ ਫਰਕ ਨਹੀਂ। ਬਸ ਇੱਥੇ ਵਾਲਾ ਕੰਮ ਡਨ। ਹੁਣ ਚੱਲੀਏ ਥੱਲੇ ਨੂੰ, ਥੱਲੇ ਨੂੰ ਮਤਲਬ ਏਅਰਪੋਰਟ ਵੱਲ ਨੂੰ ਵਧੀਏ। 7, 6:30, 7 ਵਜੇ ਗੱਡੀ ਮੋੜਨੀ, ਆਪਣੇ ਕੋਲ 1.5 ਘੰਟਾ ਹੈਗਾ। ਆਰਾਮ ਨਾਲ ਖਾਂਦੇ ਖੁੰਦੇ ਪਹੁੰਚੀਏ ਏਅਰਪੋਰਟ ਤੇ। ਉਹ ਪਰਲਾ।
7 ਦਿਨ ਤੇ 6 ਰਾਤਾਂ ਦਾ ਟ੍ਰਿਪ ਆਪਣਾ ਇੱਥੇ ਖਤਮ ਹੁੰਦਾ। ਇੱਥੋਂ ਆਪਾਂ ਹੁਣ ਫਿਰ ਐਤਵਾਰ ਨੂੰ ਰਾਤ ਨੂੰ ਵਾਪਸ ਬ੍ਰਿਸਬੇਨ ਆ ਗਏ ਸੀਗੇ। 11:30 ਦਾ ਟਾਈਮ ਹੋਇਆ ਸੀ। ਫਿਰ ਠੰਡੇ ਜਿਹੇ ਮਨ ਨਾਲ ਇਹ ਬੈਲਟ ਤੋਂ ਬੈਗ ਲਾਹ ਕੇ ਕੋਸੇ ਜਿਹੇ ਮੂੰਹ ਨਾਲ ਘਰ ਵੱਲ ਨੂੰ ਤੁਰ ਪਏ। ਘਰ ਵੱਲ ਨੂੰ ਜਾਂਦੇ ਤੇ ਮਨ 'ਚ ਐਂ ਜੇ ਵੀ ਚੱਲੀ ਜਾਂਦੇ ਵੀ ਅਗਲਾ ਟ੍ਰਿਪ ਦੇਖਦੇ ਹਾਂ ਕਿੱਧਰ ਦਾ ਕੱਢਦੇ ਹਾਂ। ਅਗਲੇ ਟ੍ਰਿਪ 'ਚ ਮਿਲਦੇ ਹਾਂ। Bye bye.